ਬੀਰੋ ਫਿਰ ਜਦੋਂ ਹਾਰ ਜਾਂਦੇ ਨੇ ਫਿਰ ਇਹ ਦੂਜਿਆਂ 'ਚ ਨੁਕਸ ਕਰਦੇ ਆ ਕਿ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਇਹ ਤਾਂ ਮੋਬਾਈਲ ਠੀਕ ਕਰਨ ਵਾਲੇ ਦੁਕਾਨਦਾਰ ਆ ਗਏ ਇੱਥੇ ਵਿਧਾਨ ਸਭਾ 'ਚ ਮੈਂ ਕਿਹਾ ਮੋਬਾਈਲ ਠੀਕ ਕਰਨ ਵਾਲੇ ਨਹੀਂ ਆਏ ਕੱਲੇ ਦਿਮਾਗ ਠੀਕ ਕਰਨ ਵਾਲੇ ਵੀ ਆਏ ਨੇ ਕਿ ਭਗਵਾਨ ਜੀ ਤਾਂ 4-500 ਰੁਪਏ ਲੈ ਕੇ ਦਿਹਾੜੀ ਤੇ ਕੰਮ ਕਰਦਾ ਸੀ ਕਿਸੇ ਕਲਾਕਾਰ ਨਾਲ ਤੇ ਵੀ ਆਪਣੀ ਕਲਾ ਨਾਲ ਆਪਣੀ ਕੀਰਤ ਨਾਲ ਕਾਮਯਾਬ ਹੋਣਾ ਕੋਈ ਮਾਰੀ ਗੱਲ ਹੈ ਜੀ ਉਥੋਂ ਉੱਠ ਕੇ ਆਏ ਪਿੰਡਾਂ ਚੋਂ ਆਪਣੀ ਕਲਾ ਨਾਲ ਪਰ ਰੱਬ ਨੇ ਜੋ ਦਾਤ ਬਖਸ਼ੀ ਥੋੜੀ-ਬਹੁਤ ਉਹਦੇ ਨਾਲ ਪੂਰੀ ਦੁਨੀਆ ਚ ਮਸ਼ਹੂਰੀ ਖੱਟੀ ਇਹ ਮਾਰੀ ਗੱਲ ਹੈ ਜੀ ਕੋਈ ਮੋਬਾਈਲ ਫੋਨਾਂ ਦੀ ਰਿਪੇਅਰ ਦੀ ਦੁਕਾਨ ਕਰਨੀ ਮਾਰੀ ਗੱਲ ਹੈ ਜੀ ਇਹ ਸਾਨੂੰ ਕਹਿੰਦਾ ਬਾਜਵਾ ਇਹ ਕਿੱਥੋਂ ਆ ਗਿਆ ਇਹ ਜਿਆ ਮਟੀਰੀਅਲ ਤੇ ਦੂਜਾ ਸੁਖਬੀਰ ਬਾਦਲ ਉਹ ਕਹਿੰਦਾ ਸਾਰੇ ਮਲੰਗ ਨੇ ਅਸੀਂ ਕਾ ਕੀਤੇ ਕੀਨੇ ਆ ਭਾਈ ਤੁਸੀਂ ਕੀਤਾ ਮਲੰਗ ਸਾਨੂੰ ਆਪ ਤੁਸੀਂ ਰਜਵਾੜੇ ਹੋਗੇ ਵੱਡੀਆਂ ਵੱਡੀਆਂ ਨਹਿਰਾਂ ਤੁਹਾਡੇ ਖੇਤਾਂ 'ਚ ਜਾ ਕੇ ਖਤਮ ਹੋ ਜਾਂਦੀਆਂ ਨੇ ਫਿਰ ਸਾਨੂੰ ਤਾਂ ਪਾਣੀ ਮਿਲਦਾ ਹੀ ਨਹੀਂ ਉਹ ਜੋ ਤਾਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਜਿਹੜੀ ਨਹਿਰ ਤੁਹਾਡੇ ਪਿੰਡ ਸਾਬ ਪੇ ਖੇਤ ਨੂੰ ਜਾਂਦੀ ਹੈ ਤੇ ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫੇਰ ਆ ਇਹਨਾਂ ਦੀ ਬੋਲੀ ਆ ਵੀਰੋ ਕੋਈ ਗਰੀਬ ਜਿੱਤ ਕੇ ਆ ਗਿਆ ਲੋਕਾਂ ਨੇ ਜਿਤਾਤਾ ਨਾ ਜੀ ਕਹਿੰਦੇ ਐਵੇਂ ਕਿਵੇਂ ਆ ਗਿਆ ਅਸੀਂ ਜਿੱਤਦੇ ਹੁੰਨੇ ਆ ਫਿਰ ਮੈਂ ਕਹਿੰਦਾ ਸੀ ਮੈਂ ਕਿਹਾ ਮਿਸਟਰ ਬਾਜਵਾ ਅੱਖਾ ਚੱਖਾ ਪਾਲੇ ਲੱਗ ਕਰ ਹੁਣ ਮੈਂ ਕੀ ਕਰਾਂ ਬਈ ਮੈਂ ਕੀ ਕਰਾਂ ਜੇ ਉਹਦੀ ਪਾਰਟੀ ਨੇ ਉਹਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭ੍ਰੂਣ ਹੱਤਿਆ ਕਰਤੀ ਮੇਰਾ ਕੀ ਕਸੂਰ ਐ ਤੇ ਬਈ ਤੇ ਤੁਸੀਂ ਬਣ ਕੇ ਵੱਡੇ ਰਜਵਾੜੇ ਪਰ ਸਾਨੂੰ ਇਸ ਗੱਲ ਤੇ ਮਾਣ ਹੈ ਅਸੀਂ ਦੇਸ਼ ਨਹੀਂ ਲੁੱਟਿਆ ਹੋਇਆ ਅਸੀਂ ਕਿਸੇ ਦੇ ਹੱਕ ਨਹੀਂ ਮਾਰੇ ਹੋਏ ਅਸੀਂ ਦੀਵਾਲੀ ਤੋਂ 1 ਮਹੀਨਾ ਪਹਿਲਾਂ ਆਪਣੀ ਮਾਂ ਦੁਆਰਾ ਕਢਾਏ ਹੋਏ ਆਟੇ ਦੇ ਬਿਸਕੁਟ ਖਾਂਦੇ ਸੀ ਸੋਨੇ ਦੇ ਬਿਸਕੁਟਾਂ ਦਾ ਕੰਮ ਨਹੀਂ ਕਰਦੇ ਸੀ ਸਾਡੇ ਬਾਪੂ ਇਹ ਗੱਲ ਯਾਦ ਰੱਖ ਲਿਓ ਕਿ ਸੋਨੇ ਦੇ ਬਿਸਕੁਟਾਂ ਦਾ ਕੰਮ ਕੌਣ ਕਰਦੇ ਸੀ ਹੱਦਾਂ ਕਿਸੇ ਨੂੰ ਬੰਦਾ ਹੀ ਨਹੀਂ ਸਮਝਦੇ ਯਾਰ ਫਲਾਨਾ ਖੱ쩌ਰ ਐ ਫਲਾਨਾ ਅਰਬੀ ਕੋੜਾ ਐ ਫਲਾਨਾ ਆ ਇਹਨਾਂ ਕੋਲ ਇਹ ਤੋਂ ਬਿਨਾ ਕੰਮ ਗੱਲ ਹੀ ਕੋਈ ਨਹੀਂ ਅਲੱਹ ਪਰਮਾਤਮਾ ਵੀ ਦੇਖਦਾ ਹੈ ਰੱਬ ਦੇਖਦਾ ਹੈ ਵੀ ਭਾਈ ਤੱਕਾ ਕਿੱਥੇ ਹੋਈ ਜਾਂਦਾ ਉਹ ਬਹੁਤ ਬਲਵਾਨ ਹੈ ਸਭ ਨਿਗਾ ਉਹਦੀ ਸਾਡੇ ਕਹਿੰਦਾ ਇੰਨੇ 32 ਤੇ 33 ਐਮਐਲਏ ਆਮ ਆਦਮੀ ਪਾਰਟੀ ਦੇ ਸਾਡੇ ਸੰਪਰਕ 'ਚ ਨੇ ਮੈਂ ਕਿਹਾ ਆਪਦਾ ਭਾਈ ਤਾਂ ਸੰਪਰਕ 'ਚ ਹੈ ਹੀ ਨਹੀਂ ਇੱਕੋ ਹੀ ਘਰ ਹੈ ਪੰਜਾਬ 'ਚ ਜੀਦੇ ਤਹਾਂ ਵਾਲੀ ਮੰਜ਼ਲ ਤੇ ਭਾਜਪਾ ਦਾ ਝੰਡਾ ਥੱਲੇ ਵਾਲੀ ਦੇ ਕਾਂਗਰਸ ਦਾ ਗਲਤੀ ਨਾਲ ਕੋਈ ਵੀ ਪੌੜੀ ਤਹਾਂ ਥੱਲੇ ਹੋ ਗਿਆ ਪਾਰਟੀ ਬਦਲ ਜੂ ਸਾਨੂੰ ਸਿਖਾਉਨੇ ਹੋ ਸਾਨੂੰ ਵਫਾਦਾਰੀਆਂ ਸਿਖਾਉਨੇ ਹੋ ਸਾਨੂੰ ਦੇਸ਼ ਭਗਤੀਆਂ ਸਿਖਾਉਨੇ ਹੋ ਅਸੀਂ ਆਪਣੀ ਮਿਹਨਤ ਨਾਲ ਆਏ ਹੋਇਆ ਇੱਥੇ ਅਸੀਂ ਲੋਕਾਂ ਚ ਗਏ ਹੋਏ ਆ ਅਸੀਂ ਲੋਕਾਂ ਚੋਂ ਆਏ ਹੋਏ ਆ ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆ ਸਾਨੂੰ ਨਾ ਸਿਖਾਓ ਇਹ ਤੁਹਾਨੂੰ ਲੱਗਦਾ ਹੋਣਾ ਕਿ ਅਸੀਂ ਇਹੀ ਕੰਮ ਕਰਨ ਅਸੀਂ ਤਾਂ ਇੱਕ ਇਹਨਾਂ ਦਾ ਹੋਰ ਪੰਗਾ ਹੈ ਲੀਡਰਾਂ ਦਾ ਇਹਨਾਂ ਦੇ ਜਿਹੜੇ ਜਵਾਕ ਜੇ ਨੇ ਆ ਸਾਰੇ ਆ ਜਿਹੜੇ ਜਿਵੇਂ ਸੁਖਵੀਰ ਬਾਦਲੇ ਹੁਣ ਵਿਚਾਰਾ ਹੁਣ ਕੀ ਕਰੇ ਹੁਣ ਜਿੰਨੀ ਕਾ ਕਹ ਲੈ ਉਹਨੇ ਕੋ ਬੋਲ ਪੈਂਦਾ ਉਹ ਹੈ ਨਾ ਇੱਕ ਤਾਂ ਹੁੰਦਾ ਮੰਦ ਬੁੱਧੀ ਚਲ ਮੰਦ ਬੁੱਧੀ ਵੀ ਕੋਈ ਬੁੱਧੀ ਤਾਂ ਹੁੰਦੀ ਹੈ ਉਹ ਤਾਂ ਬੰਦ ਬੁੱਧੀ ਹੈ ਉਹਨਾਂ ਆਪਾਂ ਤਾਂ ਹੋਰ ਵੀ ਕੰਮ ਕਰ ਲਾਂਗੇ ਆਪਾਂ ਤਾਂ ਬਹੁਤ ਕੋਈ ਨਾ ਕੋਈ ਆਪਾਂ ਤਾਂ ਕਰਕੇ ਆਏ ਹੋਏ ਆਂ ਨਾਨ ਬਿਡਿਕਲ ਬੈਕਗਰਾਉਂਡ ਤੋਂ ਆਏ ਹੋਏ ਆ ਮੋਬਾਈਲ ਠੀਕ ਕਰ ਲਾਂਗੇ ਕੋਈ ਹੋਰ ਕੰਮ ਕਰ ਲਾਂਗੇ ਖੇਤੀ ਕਰ ਲਾਂਗੇ ਆ ਲੀਡਰਾਂ ਜਾਂਦੇ ਜਵਾਕਾਂ ਨੂੰ ਕੱਖ ਨਹੀਂ ਕਰਨਾ ਆਉਂਦਾ ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਹੀ ਪੈਦਾ ਹੋ ਗਏ ਮੈਨੂੰ ਹੋਰ ਸਿਆਪਾ ਪਿਆ ਪਿਆ ਹੁਣ ਲਵਾ ਆਏ ਇਹਨਾਂ ਦਾ ਕੀ ਕਰੀਏ ਹੁਣ ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਨੇ ਕਹਿੰਦੇ ਸਾਨੂੰ ਜਿਤਾਓ ਕਿਉਂ ਮੈਂ ਜਿਤਾਈਏ ਲੋਕ ਜਿਤਾਉਣਗੇ ਮੈਂ ਜਿਤਾਉਣਾ ਜੀ ਲੋਕਾਂ ਕੋਲ ਜਾਂਦੇ ਨੇ ਲੋਕ ਛੇਤਰ ਕੱਢਦੇ ਨੇ ਮੂਹਰੋਂ ਆਜੋ ਕਹਿੰਦੇ ਤੁਹਾਨੂੰ ਹੀ ਡੀਕਦੇ ਸੀ ਆ ਰੋਡ ショ ਕੱਢਣ ਲੱਗਿਆ ਆ ਪੰਜਾਬ ਬਚਾਓ ਇੱਕਦਮ ਇਹਨੂੰ ਇਹ ਸਮਝ ਆਉਂਦੀ ਪੰਜਾਬ ਕੀ ਤੋਂ ਬਚਾਈਏ ਇਹ ਸਿਰ ਇਹਨਾਂ ਨੂੰ ਤਾਂ ਬਚਾ ਕੇ ਹਟਿਆ ਜੇ ਹੋਣੀ ਉਹਦੇ ਉੱਤੇ ਛਤਰੀ ਲਾ ਰੱਖੀ ਐ ਜੀਪ ਜੀ ਤੇ ਕਿਤੇ ਸਾਕਾਕਾ ਜੀ ਨੂੰ ਗਰਮੀ ਨਾ ਲੱਗ ਜੇ ਲੈ ਇਹ ਟੈਂਪਰੇਚਰ ਤਾਪਮਾਨ ਪੁੱਛ ਕੇ ਜਾਂਦੇ ਐ ਪੰਜਾਬ ਦੇ ਵਿੱਚ ਜੇ ਕਹਿੰਦੇ ਵੋਟਾਂ ਮੰਗਣ ਵੀ ਜਾਣਾ ਹੋਵੇ ਤਾਂ ਤਾਪਮਾਨ ਪੁੱਛ ਕੇ ਜਾਂਦੇ ਆ ਟੈਂਪਰੇਚਰ ਹਾਊ ਮੱਚ ਇਜ਼ ਦਾ ਟੈਂਪਰੇਚਰ ਸਰ ਇਟਸ 40 ਡਿਗਰੀ ਓ ਮਾਈ ਗੋਡ ਇਟਸ ਟੂ ਹਾਰਟ ਜਦੋਂ 30 ਡਿਗਰੀ ਹੋਇਆ ਉਦੋਂ ਦੱਸਿਓ 2 ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ ਫਿਰ ਇਹ ਨਹੀਂ ਜਿੰਨੇ ਚਿਰ ਚ ਇਹ ਤਿਆਰ ਹੁੰਦੇ ਆ ਉਹਨਾਂ ਵਿੱਚ ਜੇ ਮੈਂ 15 ਪਿੰਡ ਕੱਢ ਦਿੰਾਂ